50-60 ਸਾਲ ਦੀ ਖੇਡ ਹੈ ਸਾਰੀ, ਕਿੰਨਾ ਕੁਝ ਹੀ ਕਰ ਜਾਂਦੇ ਆਂ। ਕਦੇ ਕੋਈ ਪੀੜਾ ਦਿਲ ਨੂੰ ਲੱਗੇ, ਦੁੱਖ ਸਹਿਣ ਤੋਂ ਡਰ ਜਾਂਦੇ ਆਂ। ਬਿਨਾਂ ਗੱਲ ਦੇ ਹਰਖਾਂ ਕਾਰਨ ਕਈ ਵਾਰ ਆਪਣਿਆਂ ਨਾਲ ਹੀ ਲੜ ਜਾਂਦੇ ਆਂ, ਕਈ ਵਾਰ ਆਪਣਿਆਂ ਨਾਲ ਹੀ ਲੜ ਜਾਂਦੇ ਆਂ। ਗਲਤੀ ਕਰਕੇ ਵੀ ਮੰਨਦੇ ਨਹੀਂ ਤੇ ਕਈ ਵਾਰ ਬਿਨਾਂ ਗਲਤੀ ਤੋਂ ਵੀ ਗੱਲਾਂ ਜਰ ਜਾਂਦੇ ਆਂ। ਨੇੜੇ ਪਹੁੰਚ ਕੇ ਜਿੱਤਾਂ ਦੇ, ਨੇੜੇ ਪਹੁੰਚ ਕੇ ਜਿੱਤਾਂ ਦੇ, ਥੋੜ੍ਹੇ ਜਿਹੇ ਫਾਸਲੇ ਨਾਲ ਹੀ ਹਾਰ ਜਾਂਦੇ ਆਂ। ਆਏ ਸਾਂ ਚਾਵਾਂ ਨਾਲ ਜ਼ਿੰਦਗੀ ਜਿਉਣ ਲਈ, ਆਏ ਸਾਂ ਚਾਵਾਂ ਨਾਲ ਜ਼ਿੰਦਗੀ ਜਿਉਣ ਲਈ, ਪਰ ਜਿਉਂਦੇ ਜਿਉਂਦੇ ਵੀ ਹਜ਼ਾਰਾਂ ਵਾਰੀ ਮਰ ਜਾਂਦੇ ਆਂ, ਪਰ ਜਿਉਂਦੇ ਜਿਉਂਦੇ ਵੀ ਹਜ਼ਾਰਾਂ ਵਾਰੀ ਮਰ ਜਾਂਦੇ ਆਂ।